ਕੀ ਤੁਸੀਂ ਕਦੇ ਸੋਚਿਆ ਹੈ, ਜ਼ਿੰਦਗੀ ਦੇ ਦੋ ਪਹਿਲੂ ਹਨ, ਇੱਕ ਆਮ ਵਿਅਕਤੀ ਦੀ ਸੋਚ ਅਤੇ ਇੱਕ ਤਾਕਤਵਰ ਅਤੇ ਸਮਝਦਾਰ ਵਿਅਕਤੀ ਦੀ ਸੋਚ। ਆਮ ਵਿਅਕਤੀ ਆਪਣੀ ਹਾਰ ਨੂੰ ਆਪਣਾ ਐਟਲ ਮੰਨ ਲੈਂਦਾ ਹੈ ਅਤੇ ਆਪਣੇ ਆਪ ਨੂੰ ਕੋਸਦਾ ਰਹਿੰਦਾ ਹੈ। ਉਹ ਹੋਰਾਂ ਤੇ ਦੋਸ਼ ਲਗਾਉਂਦਾ ਹੈ, ਪਰ ਉੱਥੇ ਵੀ ਸੂਝਵਾਨ ਵਿਅਕਤੀ ਕਦੀ ਵੀ ਹਾਰ ਨਹੀਂ ਮੰਨਦਾ। ਉਹ ਹਾਰ ਚੋਂ ਵੀ ਕੁਛ ਨਾ ਕੁਛ ਸਿੱਖ ਲੈਂਦਾ ਹੈ ਅਤੇ ਹੋਰ ਤਾਕਤਵਰ ਬਣਦਾ ਹੈ। ਇਸੇ ਤਰ੍ਹਾਂ ਹੀ ਜ਼ਿੰਦਗੀ ਦੇ ਹਰ ਪੱਖ ਦੇ ਦੋ ਪਹਿਲੂ ਨੇ, ਜਿਵੇਂ ਮਾੜਾ ਅਤੇ ਚੰਗਾ, ਸਮਝਦਾਰ ਅਤੇ ਮੂਰਖ। ਕੁਦਰਤ ਨੇ ਹਰ ਵਿਅਕਤੀ 'ਚ ਕੋਈ ਨਾ ਕੋਈ ਗੁਣ ਪਾਇਆ ਹੁੰਦਾ ਹੈ, ਉਸ ਨੂੰ ਕੋਈ ਨਾ ਕੋਈ ਸਕਿੱਲ ਦਿੱਤੀ ਹੁੰਦੀ ਹੈ। ਕਈ ਲੋਕ ਉਸ ਨੂੰ ਪਛਾਣ ਲੈਂਦੇ ਹਨ ਅਤੇ ਕਈ ਲੋਕ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਤਾਅਨੇ ਅਤੇ ਲੋਕਾਂ ਨੂੰ ਤਾਅਨੇ ਦਿੰਦੇ ਰਹਿੰਦੇ ਹਨ, ਕੋਸਦੇ ਰਹਿੰਦੇ ਹਨ। ਅੱਜ ਇਸੇ ਟੌਪਿਕ ਤੇ ਗੱਲ ਕਰਾਂਗੇ, ਇੱਕ ਆਮ ਬੰਦੇ ਅਤੇ ਇੱਕ ਸੂਝਵਾਨ ਬੰਦੇ ਵਿੱਚ ਕੀ ਫਰਕ ਹੁੰਦਾ ਹੈ। ਤੁਸੀਂ ਜਾਣਦੇ ਹੋ, ਜ਼ਿੰਦਗੀ ਵਿੱਚ ਹਰ ਬੰਦਾ ਚੰਗਾ ਹੋ ਸਕਦਾ ਹੈ, ਪਰ ਜਿੱਤ ਉਹੀ ਜਾਂਦਾ ਹੈ ਜਿਸ ਵਿੱਚ ਹੌਸਲੇ ਹੋਣ, ਜਿਸ ਦੀ ਸੋਚ ਵੱਖਰੀ ਹੋਵੇ। ਇੱਕ ਆਮ ਵਿਅਕਤੀ ਮੁਸ਼ਕਲ ਆਉਣ ਤੇ ਰੁਕ ਜਾਂਦਾ ਹੈ ਅਤੇ ਹੋਰਾਂ ਤੇ ਦੋਸ਼ ਲਗਾਉਂਦਾ ਹੈ, ਪਰ ਉੱਥੇ ਹੀ ਇੱਕ ਤਾਕਤਵਰ ਅਤੇ ਸਮਝਦਾਰ ਵਿਅਕਤੀ ਮੁਸ਼ਕਲ ਆਉਣ ਤੇ ਰਸਤਾ ਲੱਭਣ ਲੱਗਦਾ ਹੈ ਅਤੇ ਰਸਤਾ ਬਣਾਉਂਦਾ ਹੈ। ਆਮ ਵਿਅਕਤੀ ਮੁਸ਼ਕਲ ਪੈਣ ਤੇ ਕਈ ਤਰ੍ਹਾਂ ਦੇ ਬਹਾਨੇ ਲਾਉਂਦਾ ਹੈ, ਜਿਵੇਂ ਮੈਨੂੰ ਤਾਂ ਮੌਕਾ ਹੀ ਨਹੀਂ ਸੀ ਮਿਲਿਆ, ਮੈਨੂੰ ਤਾਂ ਉਹਨੇ ਰੋਕ ਲਿਆ, ਹਾਲਾਤ ਠੀਕ ਨਹੀਂ ਸਨ, ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ। ਪਰ ਉੱਥੇ ਹੀ ਸੂਝਵਾਨ ਅਤੇ ਤਾਕਤਵਰ ਇਨਸਾਨ ਕਦੇ ਮੁਸ਼ਕਲ ਸਮੇਂ ਨੂੰ ਤਾਅਨੇ ਨਹੀਂ ਮਾਰਦਾ। ਉਹ ਵਿਅਕਤੀ ਮਾੜੇ ਸਮੇਂ 'ਚੋਂ ਵੀ ਕੋਈ ਨਾ ਕੋਈ ਰਾਹ ਲੱਭ ਹੀ ਲੈਂਦਾ ਹੈ, ਕਿਉਂਕਿ ਮੌਕੇ ਹਮੇਸ਼ਾ ਬਣਾਉਣੇ ਪੈਂਦੇ ਨੇ। ਕੋਈ ਆਮ ਵਿਅਕਤੀ ਕੋਈ ਵੀ ਕੰਮ ਸ਼ੁਰੂ ਕਰੇ ਅਤੇ ਉਸ ਦੇ ਦੋਸਤ, ਮਿੱਤਰ, ਰਿਸ਼ਤੇਦਾਰ ਕੋਈ ਵੀ ਉਸ ਨੂੰ ਕਹਿ ਦੇਵੇ ਕਿ ਇਹ ਕੰਮ ਨਹੀਂ ਹੋ ਸਕਦਾ, ਉਹ ਮੰਨ ਲੈਂਦਾ ਹੈ, ਕਿਉਂਕਿ ਉਸ ਦੀ ਸੋਚ ਵਿੱਚ ਗੁਲਾਮੀ ਆ ਜਾਂਦੀ ਹੈ ਅਤੇ ਉਹ ਸਮਾਜ ਦੇ ਹਿਸਾਬ ਨਾਲ ਚੱਲਦਾ ਹੈ। ਅਤੇ ਸਮਝਦਾਰ ਬੰਦਾ ਉਸੇ ਗੱਲ ਨੂੰ ਚੁਣੌਤੀ ਬਣਾਉਂਦਾ ਹੈ ਕਿ ਮੈਂ ਕਰਕੇ ਵਿਖਾਵਾਂਗਾ, ਕਿਉਂਕਿ ਉਹ ਕਿਸੇ ਤੇ ਨਿਰਭਰ ਨਹੀਂ ਹੁੰਦਾ, ਉਹ ਆਪਣੇ ਆਪ ਦਾ ਆਪ ਮਾਲਿਕ ਹੁੰਦਾ ਹੈ। ਇੱਕ ਆਮ ਵਿਅਕਤੀ ਦੀ ਸੋਚ ਰੁਕ ਜਾਂਦੀ ਹੈ ਹਾਰ ਦੇ ਡਰ ਤੋਂ, ਉੱਥੇ ਹੀ ਸੂਝਵਾਨ ਅਤੇ ਤਾਕਤਵਰ ਵਿਅਕਤੀ ਹਾਰ ਨੂੰ ਕਦੀ ਵੀ ਹਾਰ ਨਹੀਂ ਮੰਨਦਾ। ਉਹ ਸਮਝਦਾ ਹੈ, ਜੋ ਮੈਂ ਹਾਰ ਚੋਂ ਸਿੱਖਿਆ, ਉਹ ਹੋਰ ਕਿਤੋਂ ਨਹੀਂ ਸਿੱਖਣ ਨੂੰ ਮਿਲਣਾ। ਉਸ ਦੀ ਸੋਚ ਹੀ ਹਾਰ ਤੋਂ ਸ਼ੁਰੂ ਹੁੰਦੀ ਹੈ। ਜਦੋਂ ਆਮ ਵਿਅਕਤੀ ਕਿਸੇ ਵੀ ਕਾਰਜ ਨੂੰ ਕਰਨ ਲੱਗਿਆ ਕਹਿੰਦਾ ਹੈ, ਮੈਂ ਥੱਕ ਚੁੱਕਾ ਹਾਂ, ਅਤੇ ਉਹ ਸਮਾਂ ਗਵਾ ਲੈਂਦਾ ਹੈ, ਉੱਥੇ ਹੀ ਤਾਕਤਵਰ ਅਤੇ ਸੂਝਵਾਨ ਵਿਅਕਤੀ ਕਹਿੰਦਾ ਹੈ, ਹੋ ਸਕਦਾ ਮੈਂ ਥੱਕ ਗਿਆ ਹੋਵਾਂ, ਪਰ ਇਹ ਰੁਕਣ ਦਾ ਸਮਾਂ ਨਹੀਂ ਹੈ। ਉਹ ਸਮੇਂ ਦੀ ਤਾਕਤ ਨੂੰ ਸਮਝਦਾ ਹੈ। ਇੱਕ ਆਮ ਵਿਅਕਤੀ ਸਮਾਜ ਦੀਆਂ ਗੱਲਾਂ ਤੋਂ ਆਪਣਾ ਸਮਾਂ ਖਰਾਬ ਕਰਦਾ ਹੈ। ਇੱਧਰ ਉੱਧਰ ਦੀਆਂ ਗੱਲਾਂ ਅਤੇ ਮੋਬਾਈਲ, ਕਈ ਤਰ੍ਹਾਂ ਦੀਆਂ ਹੋਰ ਚੀਜ਼ਾਂ 'ਚ ਆਪਣਾ ਸਮਾਂ ਖਰਾਬ ਕਰ ਲੈਂਦਾ ਹੈ, ਜਿਸ ਨੂੰ ਸਮੇਂ ਦੀ ਬਰਬਾਦੀ ਕਿਹਾ ਜਾ ਸਕਦਾ ਹੈ। ਪਰ ਸੂਝਵਾਨ ਅਤੇ ਸਮਝਦਾਰ ਵਿਅਕਤੀ ਆਪਣਾ ਸਾਰਾ ਇੱਕ ਇੱਕ ਮਿੰਟ ਹਮੇਸ਼ਾ ਹੀ ਫੋਕਸ ਤੇ ਅਤੇ ਆਪਣੇ ਕੰਮ ਤੇ ਲਗਾਉਂਦਾ ਹੈ। ਉਸ ਨੂੰ ਸਮੇਂ ਦੀ ਤਾਕਤ, ਉਸ ਨੂੰ ਪਤਾ ਹੈ ਸਮਾਂ ਹੀ ਸਭ ਤੋਂ ਵੱਡੀ ਦੌਲਤ ਹੈ। ਸੋ ਸਮੇਂ ਦੀ ਤਾਕਤ ਨੂੰ ਸਮਝੋ। ਆਮ ਬੰਦੇ ਦੇ ਖੁਆਬ ਸਿਰਫ ਸੋਚਣ ਵਾਲੇ ਹੁੰਦੇ ਨੇ। ਸਮਝਦਾਰ ਬੰਦੇ ਦੇ ਖੁਆਬ ਉਹ ਸਿਰਫ ਸੁਪਨੇ ਨਹੀਂ, ਉਹ ਰੋਜ਼ ਦੀ ਮਿਹਨਤ, ਰੋਜ਼ ਦਾ ਯਕੀਨ ਹੁੰਦੇ ਨੇ। ਜੇ ਤੁਸੀਂ ਵੀ ਆਪਣੇ ਆਪ ਨੂੰ ਇੱਕ ਆਮ ਵਿਅਕਤੀ ਸਮਝਦੇ ਹੋ, ਥੱਕੇ ਹੋਏ ਸਮਝਦੇ ਹੋ, ਜੇ ਸਮੇਂ ਦੀ ਲਿਆਕਤ ਨੂੰ ਨਹੀਂ ਸਮਝ ਸਕਦੇ, ਤੁਹਾਡੀ ਸੋਚਣ ਵਾਲੀ ਸ਼ਕਤੀ ਅਤੇ ਫੋਕਸ ਵਾਲੀ ਸ਼ਕਤੀ ਦੋਨੋਂ ਹੀ ਕਮਜ਼ੋਰ ਹਨ। ਆਪਣੇ ਆਪ ਨੂੰ ਪਛਾਣੋ ਅਤੇ ਆਪਣੇ ਆਪ ਤੇ ਸਵਾਲ ਖੜ੍ਹੇ ਕਰੋ, ਜੇ ਉਹਨੂੰ ਮਿਲ ਸਕਦਾ ਹੈ ਫਿਰ ਮੈਨੂੰ ਕਿਉਂ ਨਹੀਂ? ਜੇ ਉਹਦੇ ਕੋਲ ਹੈ ਫਿਰ ਮੇਰੇ ਕੋਲ ਕਿਉਂ ਨਹੀਂ? ਕਿਉਂਕਿ ਮਨੁੱਖ ਤੇ ਉਹ ਵੀ ਹੈ। ਕੁਦਰਤ ਜੇ ਉਹਨੂੰ ਦੇ ਸਕਦੀ ਹੈ, ਮੈਨੂੰ ਕਿਉਂ ਨਹੀਂ? ਸਮੇਂ ਨੂੰ ਪਛਾਣੋ ਅਤੇ ਮਿਹਨਤ, ਫੋਕਸ, ਡਿਸਿਪਲਨ ਲਿਆਓ ਆਪਣੇ ਅੰਦਰ, ਕਿਉਂਕਿ ਅਸਲ ਜਿੱਤ ਕਿਸੇ ਦੀ ਮੁਹਤਾਜ ਨਹੀਂ। ਅਸਲ ਜਿੱਤ ਹੁੰਦੀ ਹੈ ਸੋਚ ਦੀ, ਡਿਸਿਪਲਨ ਦੀ, ਫੋਕਸ ਦੀ, ਸਮੇਂ ਦੀ। ਸਮਾਜ ਦੀਆਂ ਗੱਲਾਂ ਤੋਂ ਉੱਤੇ ਉੱਠ ਕੇ ਸੋਚੋ। ਕਦੀ ਵੀ ਆਪਣੇ ਆਪ ਨੂੰ ਹਾਰਿਆ ਹੋਇਆ ਅਤੇ ਕਮਜ਼ੋਰ ਨਾ ਸਮਝਣਾ। ਜਿੰਨਾ ਹੋ ਸਕੇ ਨੈਗੇਟਿਵਿਟੀ ਤੋਂ ਦੂਰ ਰਹੋ, ਨੈਗੇਟਿਵ ਗੱਲਾਂ ਤੋਂ ਦੂਰ ਰਹੋ। ਮੈਂ ਉਮੀਦ ਕਰਦਾ ਹਾਂ ਤੁਹਾਨੂੰ ਇਸ ਵੀਡੀਓ ਤੋਂ ਕੁਛ ਨਾ ਕੁਛ ਜ਼ਰੂਰ ਸਮਝਣ ਨੂੰ ਮਿਲਿਆ ਹੋਵੇਗਾ, ਸਿੱਖਣ ਨੂੰ ਕੁਛ ਨਾ ਕੁਛ ਜ਼ਰੂਰ ਮਿਲਿਆ ਹੋਵੇਗਾ। ਜੇ ਵੀਡੀਓ ਚੰਗੀ ਲੱਗੇ, ਸ਼ੇਅਰ ਕਰ ਦੇਣਾ, ਸਬਸਕ੍ਰਾਈਬ ਕਰ ਲੈਣਾ, ਲਾਈਕ ਕਰ ਲੈਣਾ। ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹਿਣਾ Tera Safar ਦੇ ਨਾਲ। ਸਤਿ ਸ਼੍ਰੀ ਅਕਾਲ।